ਖਹਿਰਾ ਸਾਹਿਬ ਦਾ ਕੱਲ ਮੇਰੇ ਹੱਕ 'ਚ ਬੜੇ ਡਟ ਕੇ ਉਹ ਬੋਲੇ ਨੇ। ਚਲੋ, ਅੱਜ ਮੈਂ ਇਹ ਗੱਲ ਨਹੀਂ ਕਰਨਾ ਚਾਹੁੰਦਾ ਸੀ, ਮਗਰ ਰੱਬ ਦੇ ਰੰਗ ਵੇਖੋ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਖਹਿਰਾ ਸਾਹਿਬ, ਤੁਹਾਡੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ। ਸਤਾਰਾਂ 'ਚ ਤੁਹਾਡੇ ਤੇ ਪਰਚਾ ਹੋਇਆ ਸੀ ਤੇ ਮੇਰੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ। ਇਸ ਲਈ ਇਹ ਸ਼ੁਰੂਆਤ ਇਹ ਜੇ ਗੰਦੇ ਪਰਚਿਆਂ ਦੀ, ਘਟੀਆ ਸਿਆਸਤ ਦੀ ਇਹ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਸੀ ਔਰ ਉਸ ਦੀ ਲਪੇਟ 'ਚ ਅੱਜ ਤੁਸੀਂ ਵੀ ਆਏ ਹੋ, ਸੇਕ ਲੱਗਿਆ। ਮੈਂ ਵੀ ਮਹਿਸੂਸ ਕਰਦਾ ਕਿ ਇਹ ਜੀ ਪੋਲਿਟਿਕਸ, ਇਹ ਜਾਂ ਧੱਕੇਸ਼ਾਹੀ ਜੋ ਖਹਿਰਾ ਸਾਹਿਬ ਨਾਲ ਹੋ ਰਹੀ ਹੈ, ਉਹ ਕਿਸੇ ਪੋਲਿਟ ਸਿਆਸਤ ਦੇ ਬੰਦੇ ਨਾਲ ਨਾ ਹੋਵੇ। ਸਿਆਸਤ ਆਪ ਦੀ ਥਾਂ, ਵਿਚਾਰਧਾਰਾ ਆਪ ਦੀ ਥਾਂ। ਇਹਦੇ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ, ਇਹਦੇ ਨਾਲ ਪੈਨਸ਼ਨ ਨਹੀਂ ਲੱਗ ਜਾਣੀ, ਇਹਦੇ ਨਾਲ ਆਟੇ ਦੇ ਦਾਲ ਦੇ ਕਾਰਡ ਨਹੀਂ ਬਣ ਜਾਣੇ, ਗ੍ਰਾਂਟਾਂ ਨਹੀਂ ਆ ਜਾਣੀਆਂ, ਬਿਜਲੀ ਨਹੀਂ ਪਹੁੰਚ ਜਾਣੀ। ਇਹ ਲੋਕਾਂ ਨੂੰ ਧਿਆਨ ਭਟਕਾਊ ਮੁੱਦੇ ਨੇ ਔਰ ਇਹਨਾਂ ਮੁੱਦਿਆਂ ਨਾਲ ਪੰਜਾਬ ਦਾ ਨੁਕਸਾਨ ਤੇ ਲੋਕਾਂ ਦਾ ਤਮਾਸ਼ਾ ਖੜਾ ਹੁੰਦਾ। ਚਲੋ, ਦੇਰ ਆਏ ਦਰੁਸਤ ਆਏ, ਕਦੇ ਮੈਂ ਫੇਰ ਕਿਸੇ ਵੇਲੇ ਇਹਦੇ ਬਾਰੇ ਗੱਲ ਕਰੂੰਗਾ।